ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਪੰਜਾਬੀ ਟੱਪੇ ਭਾਗ ਤੀਸਰਾ, ਤੇ ਪਹਿਲਾ ਤੇ ਦੂਸਰਾ ਚੈਨਲ ਤੇ ਆ ਗਿਆ। ਜੇ ਤੁਸੀਂ ਨਹੀਂ ਦੇਖੇ ਤੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹ ਕਰਦੇ ਹਾਂ ਸ਼ੁਰੂ। ਬੱਦਲਾਂ ਵਿੱਚ ਚੰਨ ਹੱਸਦਾ, ਬੱਦਲਾਂ ਵਿੱਚ ਚੰਨ ਹੱਸਦਾ, ਮੇਰੀਆਂ ਅੱਖੀਆਂ ਵਿੱਚੋਂ ਮੇਰੇ ਮਾਹੀਏ ਦਾ ਬੁੱਤ ਵਸਦਾ। ਮੇਰੀ ਅੱਖੀਆਂ ਵਿੱਚ ਮੇਰੇ ਮਾਹੀਏ ਦਾ ਬੁੱਤ ਵਸਦਾ। ਕੋਈ ਕਣੀਆਂ ਵਸੀਆਂ ਨੇ, ਕੋਈ ਕਣੀਆਂ ਵਸੀਆਂ ਨੇ, ਸੱਜਣਾ ਦੇ ਬਾਗਾਂ ਵਿੱਚ ਹੁਣ ਅੰਬੀਆਂ ਰਸੀਆਂ ਨੇ। ਸੱਜਣਾ ਦੇ ਬਾਗਾਂ ਵਿੱਚ ਹੁਣ ਅੰਬੀਆਂ ਰਸੀਆਂ ਨੇ। ਆ ਮਾਹੀਆ ਮਿਲ ਹੱਸੀਏ, ਆ ਮਾਹੀਆ ਮਿਲ ਹੱਸੀਏ, ਦੁਨੀਆ ਨਹੀਂ ਛੱਡਦੀ ਕਿਤੇ ਓਹਲੇ ਚੱਲ ਵਸੀਏ। ਦੁਨੀਆ ਨਹੀਂ ਛੱਡਦੀ ਕਿਤੇ ਓਹਲੇ ਚੱਲ ਵਸੀਏ। ਪਰਵਾਨਾ ਸੜ ਗਿਆ ਨੀ, ਪਰਵਾਨਾ ਸੜ ਗਿਆ ਨੀ, ਸੱਜਣਾ ਦਾ ਖੱਤ ਪੜ੍ਹ ਕੇ ਚਾਅ ਸੱਜਣਾ ਨੂੰ ਚੜ੍ਹ ਗਿਆ ਨੀ। ਸੱਜਣਾ ਦਾ ਖੱਤ ਪੜ੍ਹ ਕੇ ਚਾਅ ਸੱਜਣਾ ਨੂੰ ਚੜ੍ਹ ਗਿਆ ਨੀ। ਖੁੰਡ ਕਲੀਆਂ ਨੇ ਖੋਲ੍ਹ ਦਿੱਤੇ, ਖੁੰਡ ਕਲੀਆਂ ਨੇ ਖੋਲ੍ਹ ਦਿੱਤੇ, ਅੱਖੀਆਂ ਨੇ ਮਾਹੀ ਤੱਕਿਆ ਅੱਗੇ ਮੋਤੀ ਡੋਲ੍ਹ ਦਿੱਤੇ। ਅੱਖੀਆਂ ਨੇ ਮਾਹੀ ਤੱਕਿਆ ਅੱਗੇ ਮੋਤੀ ਡੋਲ੍ਹ ਦਿੱਤੇ। ਦਿਲ ਦਿੰਦਾ ਏ ਦੁਹਾਈਆਂ ਨੇ, ਦਿਲ ਦਿੰਦੇ ਨੇ ਦੁਹਾਈਆਂ ਨੇ, ਤੋੜ ਨਾ ਦੇਈਂ ਵੇ ਰੱਬਾ ਆਸਾਂ ਮਾਰ ਮਾਰ ਲਾਈਆਂ ਨੇ। ਤੋੜ ਨਾ ਦੇਈਂ ਵੇ ਰੱਬਾ ਅਸੀਂ ਮਾਰ ਮਾਰ ਲਾਈਆਂ ਨੇ। ਮੇਰੀ ਚਰਖੀ ਦੇ ਤੰਦ ਲੜ ਪਏ, ਮੇਰੀ ਚਰਖੀ ਦੇ ਤੰਦ ਲੜ ਪਏ, ਹੱਸਦੇ ਨੇ ਘੁੰਡ ਚੁੱਕਿਆ ਕੁੱਲ ਦੁਨੀਆ ਦੇ ਚੰਨ ਸੜ ਪਏ। ਹੱਸਦੀ ਨੇ ਘੁੰਡ ਚੁੱਕਿਆ ਕੁੱਲ ਦੁਨੀਆ ਦੇ ਚੰਨ ਸੜ ਪਏ।
ਗਾਨੇ ਬੰਨ੍ਹ ਬੰਨ੍ਹ ਤੋੜ ਦਿੱਤੇ, ਗਾਨੇ ਬੰਨ੍ਹ ਬੰਨ੍ਹ ਤੋੜ ਦਿੱਤੇ, ਸੱਜਣਾ ਨੇ ਹਾਂ ਕਰਕੇ ਸਾਡੇ ਦਿਲ ਕਿਉਂ ਮੋੜ ਦਿੱਤੇ? ਸੱਜਣਾ ਨੇ ਹਾਂ ਕਰਕੇ ਸਾਡੇ ਦਿਲ ਕਿਉਂ ਮੋੜ ਦਿੱਤੇ? ਸੂਹੇ ਚੂੜੇ ਵਿਹਾਈਆਂ ਦੇ, ਸੂਹੇ ਚੂੜੇ ਵਿਹਾਈਆਂ ਦੇ, ਮਾਹੀ ਪਰਦੇਸ ਵਸੇ ਸਾਡੇ ਹਾਲ ਸੁਦਾਈਆਂ ਦੇ। ਮਾਹੀ ਪਰਦੇਸ ਵਸੇ ਸਾਡੇ ਹਾਲ ਸੁਦਾਈਆਂ ਦੇ। ਬਹੁਤ ਸੋਹਣਾ ਟੱਪਾ ਸੀ। ਕਾਲੇ ਕੱਪੜੇ ਰੰਗ ਲਾਏ ਨੇ, ਕਾਲੇ ਕੱਪੜੇ ਰੰਗ ਲਾਏ ਨੇ, ਹੁਸਨ ਦੇ ਕੈਦੀ ਨੇ ਡੇਰੇ ਜੰਗਲੀ ਲਾ ਲਏ ਨੇ। ਹੁਸਨ ਦੇ ਕੈਦੀ ਨੇ ਡੇਰੇ ਜੰਗਲੀ ਲਾ ਲਏ ਨੇ। ਮੈਨੂੰ ਹੱਸਦੇ ਫੁੱਲ ਲੈ ਦੇ, ਮੈਨੂੰ ਹੱਸਦੇ ਫੁੱਲ ਲੈ ਦੇ, ਜੇ ਮਾਹੀਆ ਵਿਕਦਾ ਏ ਮੈਨੂੰ ਮਾਏ ਨੀ ਮੁੱਲ ਲੈ ਦੇ। ਜੇ ਮਾਹੀਆ ਵਿਕਦਾ ਏ ਮੈਨੂੰ ਮਾਏ ਨੀ ਮੁੱਲ ਲੈ ਦੇ। ਲੋਕੀ ਈਦ ਮਨਾਉਂਦੇ ਨੇ, ਲੋਕੀ ਈਦ ਮਨਾਉਂਦੇ ਨੇ, ਸੱਜਣਾ ਦੇ ਘੁੰਡ ਦੇ ਵਿੱਚੋਂ ਚੰਨ ਨਜ਼ਰੀਂ ਆਉਂਦੇ ਨੇ। ਸੱਜਣਾ ਦੇ ਘੁੰਡ ਦੇ ਵਿੱਚੋਂ ਚੰਦ ਨਜ਼ਰੀਂ ਆਉਂਦੇ ਨੇ। ਵਾਈ ਠੰਡੀਆਂ ਖੁੱਲ੍ਹੀਆਂ ਨੇ, ਵਾਈ ਠੰਡੀਆਂ ਖੁੱਲ੍ਹੀਆਂ ਨੇ, ਸੱਜਣਾ ਨੇ ਬੁੱਲ੍ਹਾ ਖੋਲ੍ਹੇ ਵਿੱਚ ਕਲੀਆਂ ਡੋਲੇ ਨੇ। ਸੱਜਣਾ ਨੇ ਬੁੱਲ੍ਹ ਖੋਲ੍ਹੇ ਵਿੱਚੋਂ ਕਲੀਆਂ ਡੁੱਲ੍ਹੀਆਂ ਨੇ। ਰੁੱਤ ਆ ਗਈ ਏ ਸਾਵਣ ਦੀ, ਰੁੱਤ ਆ ਗਈ ਏ ਸਾਵਣ ਦੀ, ਅੱਖੀਆਂ ਨੂੰ ਤਾਂਘ ਲੱਗੀ ਘਰ ਸੱਜਣਾ ਦੇ ਆਵਣ ਦੀ। ਅੱਖੀਆਂ ਨੂੰ ਤਾਂਘ ਲੱਗੀ ਘਰ ਸੱਜਣਾ ਦੇ ਆਵਣ ਦੀ।
ਹੱਥੀਂ ਰੰਗਲੀ ਮਹਿੰਦੀ ਏ, ਹੱਥੀਂ ਰੰਗਲੀ ਮਹਿੰਦੀ ਏ, ਮਾਹੀ ਮੇਰਾ ਚੰਦ ਵਰਗਾ, ਮੈਨੂੰ ਖਲਕਤ ਕਹਿੰਦੀ ਏ। ਮਾਹੀ ਮੇਰਾ ਚੰਦ ਵਰਗਾ, ਮੈਨੂੰ ਖਲਕਤ ਕਹਿੰਦੀ ਏ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹਨਾਂ ਟੱਪਿਆਂ ਵਿੱਚੋਂ ਕਿਹੜਾ ਟੱਪਾ ਸਭ ਤੋਂ ਜ਼ਿਆਦਾ ਸੋਹਣਾ ਲੱਗਾ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਪਾਂ ਅੱਗੇ ਨੈਕਸਟ ਵੀਡੀਓ ਵਿੱਚ ਮਿਲਾਂਗੇ ਭਾਗ 4 ਲੈ ਕੇ, ਤੇ ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।